National Highway Phillaur ਵਿਖੇ ਆਏ ਦਿਨ ਹਾਦਸੇ ਹੋ ਰਹੇ ਹਨ। ਅੱਜ ਫਿਲੌਰ ਨਜ਼ਦੀਕ ਸਤਲੁਜ ਦਰਿਆ ਤੇ ਇੱਕ ਆਟੋ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ। ਟਰੱਕ ਵੱਜਣ ਉਪਰੰਤ ਆਟੋ ਅੱਗੇ ਖੜੀ ਕਾਰ ਵਿੱਚ ਜਾ ਵੱਜਾ, ਜਿਸ ਨਾਲ ਆਟੋ ਅਤੇ ਕਾਰ ਬੁਰੀ ਤਰ੍ਹਾਂ ਨੁਕਸਾਨੇ ਗਏ ਹਨ। ਇਸ ਮੌਕੇ ਤੇ ਕਾਰ ਚਾਲਕ ਵੀ ਗੰਭੀਰ ਜ਼ਖਮੀ ਹੋਇਆ ਹੈ। ਆਟੋ ਚਾਲਕ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ ਹੈ ਤੇ ਉਹ ਜੇਰੇ ਇਲਾਜ ਹੈ। ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ।
ਭਾਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ।
ਭਾਜੀ, ਇੱਕ ਐਕਸੀਡੈਂਟ ਹੋਇਆ ਇੱਕ ਆਟੋ ਦਾ, ਇੱਕ ਤੁਹਾਡੀ ਵੀ ਗੱਡੀ ਦਾ ਕਾਫੀ ਨੁਕਸਾਨ ਹੋਇਆ, ਕਿੱਦਾਂ ਹੋਇਆ ਕੁਝ ਪਤਾ ਹੈ?
ਭਾਜੀ, ਅਸੀਂ ਤਾਂ ਇੱਥੇ ਸਾਈਡ ਤੇ ਲਾ ਕੇ ਆ ਫਾਸਟੈਗ ਦੇ ਪੈਸੇ ਪਾਉਂਦੇ ਸੀਗੇ, ਪਿੱਛੋਂ ਜਾਣੀ ਕਿ ਆ ਟੈਂਪੂ ਸਾਡੀ ਆ ਥ੍ਰੀ ਵੀਲਰ ਲੱਗਾ ਸਾਡੀ ਗੱਡੀ ਦੇ ਵਿੱਚ, ਇਹਨੂੰ ਲੱਗਦਾ ਪਿੱਛੋਂ ਟਰੱਕ ਨੇ ਫੇਟ ਮਾਰੀ ਆ।
ਅੱਛਾ ਜੀ।
ਤੇ ਬਸ ਉਹ ਭੱਜ ਗਿਆ, ਇਹ ਤੇ ਲੰਮਾ ਪਿਆ ਵਿਚਾਰਾ, ਜਾਣੀ ਕਿ ਇਹਦੀ ਹਾਲਤ ਥੋੜੀ ਜਿਹੀ ਜ਼ਿਆਦਾ ਖਰਾਬ ਆ।
ਅੱਛਾ, ਟਰੱਕ ਵਾਲਾ ਇੱਥੋਂ ਫਰਾਰ ਹੋ ਗਿਆ?
ਉਹ ਫਰਾਰ ਹੋ ਗਿਆ ਜੀ, ਉਹਨੇ ਨਹੀਂ ਕੁਝ ਵੀ ਦੇਖਿਆ ਕਿਹਦੇ ਵਿੱਚ ਲੱਗਾ, ਕਿਹਦੇ 'ਚ ਨਹੀਂ ਲੱਗਾ। ਹਾਂਜੀ।
ਤੇ ਐਂਬੂਲੈਂਸ ਵਗੈਰਾ ਨੂੰ ਕਾਲ ਕਰ ਦਿੱਤੀ?
ਹਾਂਜੀ, ਕਰਤੀ, ਉਹ ਆ ਰਹੀ ਆ ਕਹਿੰਦੇ।